ਪ੍ਰਭਾਤੀ ਸੁਣ ਸੰਧਿਆ ਤੇਰੀ ਦੇਵ ਦੇਵਾਕਰ ਅਧਪਤ ਆਦਿ ਸਮਾਈ। ਸਿੱਧ ਸਮਾਧ ਅੰਤ ਨਹੀਂ ਪਾਇਆ ਲਾਗ ਰਹੇ ਸ਼ਰਣਾਈ।
ਸੰਧੀ ਕਰਾਉਣ ਵਾਲਾ ਉਪਦੇਸ਼ ਸੰਧਿਆ, ਜਿਹੜਾ ਚਿੱਤ ਔਰ ਮਨ ਦਾ ਮੇਲ ਕਰਾਵੇ ਉਹ ਸੰਧਿਆ ਹੁੰਦੀ ਹੈ। ਜੀ Gurbani ਜਿਹੜੀ ਹੈ ਸੰਧਿਆ ਸੰਧੀ ਕਰਾਉਂਦੀ ਹੈ ਨਾ ਦੋਹਾਂ ਦੀ, ਸਮਝਾਉਂਦੀ ਹੈ। ਜਿਹੜੀ ਚੀਜ਼ ਮਨ ਨੂੰ ਸਮਝਾਉਂਦੀ ਹੈ ਉਹ ਸੰਧਿਆ ਹੀ ਹੈ। ਸੁਣ ਸੰਧਿਆ ਤੇਰੀ ਦੇਵ ਦਿਵਾਕਰ, ਸੰਧੀ ਕਿਹਦੇ ਵਿੱਚ? ਦੇਵ ਔਰ ਦਿਵਾਕਰ ਦੇ ਵਿੱਚ, ਮਨ ਦੇ ਔਰ ਚਿੱਤ ਵਿੱਚ ਸੰਧੀ ਕਰਾਉਣ ਵਾਲੀ। ਅਧਪਤੀ ਅੱਧ ਔਰ ਅਧਪਤੀ ਆਦ ਪਤੀ ਆਦ ਹੈ ਸਮਾਈ, ਉਹ ਚ ਸਮਾਉਣ ਵਾਲੀ ਜਿਹੜੀ ਸੰਧਿਆ ਹੈ, ਆਪਣੇ ਮੂਲ ਚ ਸਮਾਉਣ ਵਾਲੀ, ਉਹ ਸੁਣ ਕੀ ਹੈ, ਉਹ ਦੱਸੀ ਹੈ। ਅਸਲ ਚ ਸੱਚਖੰਡ ਵੱਲੋਂ ਆਈ ਹੈ ਇਹ ਗੱਲ। ਦੇਵ ਦਿਵਾਕਰ ਨੂੰ ਦੋਹਾਂ ਨੂੰ ਉਪਦੇਸ਼ ਹੈ,
ਠੀਕ ਹੈ, ਅਧਪਤ ਤੇ ਆਦਿ ਵੀ ਇੱਕੇ ਗੱਲ ਹੈ ਜੀ।
ਇੱਕ ਹੀ ਗੱਲ ਹੈ। ਉਹ ਤੁਸੀਂ ਸੁਣੋ, ਤੁਹਾਡੀ ਆਪਸ ਵਿੱਚ ਹੀ ਸੁਲ੍ਹਾ ਕਿਵੇਂ ਹੋਊਗੀ, ਦੋਏ ਸਮਝੋ ਗੱਲ ਨੂੰ।
ਸਿੱਧ ਸਮਾਧ ਅੰਤ ਨਹੀਂ ਪਾਇਆ ਲਾਗ ਰਹੇ ਸ਼ਰਣਾਈ।
ਉਹ ਸਿੱਧ ਸਮਾਧ ਨੇ ਜਿਹੜੇ ਸਿੱਧ ਵੀ ਨੇ ਇੱਥੇ ਸਮਾਧੀ ਲਾਉਣ ਵਾਲੇ, ਇਹ ਤੈਨੂੰ ਜਿਹੜਾ ਉਪਦੇਸ਼ ਕਰਦੇ ਇਹਨਾਂ ਨੇ ਕੋਈ ਅੰਤ ਨਹੀਂ ਪਾਇਆ, ਇਹਨਾਂ ਦੀ ਗੱਲ ਮਤ ਸੁਣ, ਆਹ ਨਵੀਂ ਸੁਣ। ਲਾਗ ਰਹੇ ਸ਼ਰਨਾਈ, ਭਾਵੇਂ ਇਹ ਲੱਗੇ ਹੋਏ ਨੇ ਉਧਰੇ, ਸ਼ਰਨ ਉਸੇ ਦੀ ਮੰਗਦੇ ਨੇ, ਸ਼ਬਦ ਕਹਿੰਦੇ ਨੇ ਵੀ ਸਾਨੂੰ ਸੁਣ ਜਵੇ, ਸ਼ਬਦ 'ਚ ਧਿਆਨ ਹੈ ਇਹਨਾਂ ਦਾ ਵੀ, ਪਰ ਨਹੀਂ ਇਹਨਾਂ ਇਹ ਸ਼ਬਦ ਤੱਕ ਨਹੀਂ ਪਹੁੰਚ ਸਕੇ। ਕਿਵੇਂ ਪਹੁੰਚਣਗੇ ਇਹਨਾਂ ਨੂੰ ਸਮਝ ਨਹੀਂ ਆਈ। ਇਹ ਉਸ ਗਿਆਨ ਦਾ ਅੰਤ ਨਹੀਂ ਪਾਇਆ ਇਹਨਾਂ ਨੇ, ਮਨ ਨਹੀਂ ਜਿੱਤਿਆ ਜਾ ਸਕਿਆ ਇਹਨਾਂ ਤੋਂ। ਮਨ ਨੂੰ ਸਮਝਾਉਣ ਦਾ ਇਹਨਾਂ ਕੋਲ ਸਾਰਾ ਗਿਆਨ ਨਹੀਂ ਹੈ।
ਲੇਹੁ ਆਰਤੀ ਹੇ ਪੁਰਖ ਨਿਰੰਜਨ ਸਤਿਗੁਰ ਪੂਜੋ ਭਾਈ। ਠਾਢਾ ਬ੍ਰਹਮਾ ਨਿਗਮ ਵਿਚਾਰੈ ਅਲਖ ਨਾ ਲਖਿਆ ਜਾਈ। ਰਹਾਉ।
ਲਿਓ ਆਰਤੀ ਪੁਰਖ ਨਿਰੰਜਣਾ, ਪੁਰਖ ਨਿਰੰਜਣ ਜਿਹੜਾ ਹੈਗਾ ਉਹਨਾਂ ਦੇ ਵਾਸਤੇ ਜਿਹੜੀ ਆਰਤੀ ਜਿਹੜੀ ਆ ਗਈ ਆਪਣੇ ਹਿਰਦੇ 'ਚ, ਉਹਨੂੰ ਰੰਗ ਚੜ ਗਿਆ। ਜਿਹੜੀ ਸੁਰਤ ਟਿਕ ਗਈ, ਜਿਹੜੀ ਬੁੱਧ ਟਿਕ ਗਈ, ਜਿਹੜਾ ਮਨ ਟਿਕ ਗਿਆ, ਉਹਨੂੰ ਰੰਗ ਚੜ ਗਿਆ। ਇਹ ਕਹਿੰਦੇ ਲੈ ਲਓ ਇਹਨੂੰ, ਟਿਕ ਕੇ ਸੁਣੋ ਬਾਣੀ ਨੂੰ, ਅੰਤਰਾਤਮਾ ਦੀ ਆਵਾਜ਼ ਨੂੰ ਟਿਕ ਕੇ ਸੁਣੋ, ਇਹਦੇ 'ਚੋਂ ਰੰਗ ਚੜ੍ਹਨਾ, ਇਹ ਲੈ ਲਓ। ਧੁਰ ਕੀ ਬਾਣੀ ਜਿਹੜੀ ਹੈ ਉਹਦੀ ਸਿੱਖਿਆ ਲੈ ਲਓ। ਜਿਹੜਾ ਇਹਦੇ ਨਾਲ ਜੁੜ ਜੂਗਾ ਉਹਨੂੰ ਰੰਗ ਚੜ ਜੂਗਾ, ਉਹ ਆ ਜੂਗੀ ਆਪਣੇ ਘਰ, ਉਹਦੀ ਐਂਟਰੀ ਹੈ ਸੱਚਖੰਡ ਚ। ਆ ਰੱਤੀ ਪੁਰਖ ਨਿਰੰਜਣੋ ਸਤਿਗੁਰ ਪੂਜੋ ਭਾਈ। ਇਹ ਪੁਰਖ ਨਿਰੰਜਣਾ, ਇਹ ਨਿਰੰਜਣ ਪੁਰਖ ਹੈ ਆਤਮਾ। ਨਾਮ ਦੇ ਰੰਗ ਚ ਰੰਗ ਲੈ ਆਪਣੀ ਆਤਮਾ ਨੂੰ, ਆਪਣੀ ਮੱਤ ਨੂੰ, ਆਪਣੀ ਬੁੱਧ ਨੂੰ। ਸਤਿਗੁਰ ਪੂਜੋ ਭਾਈ। ਸੱਚ ਦਾ ਗਿਆਨ ਜਿਹੜਾ ਹੈਗਾ ਉਹਦੇ ਅੱਗੇ ਸਭ ਕੁਝ ਸਮਰਪਣ ਕਰਦੇ, ਆਪਣਾ ਜੋ ਵੀ ਕੁਝ ਤਪ ਜਪ ਪਿਛਲਾ ਸਾਰਾ ਉਹਦੇ ਤੇ ਵਾਰ ਦੇ। ਤੇ ਸੱਚ ਦਾ ਗਿਆਨ ਹੁਣ ਮਿਲਿਆ, ਇਹਦੇ ਅੱਗੇ ਉਹ ਤੋਂ ਏਕ ਰਮਈਆ ਲੈ ਹੋ ਆਨ ਦੇ ਬਦਲਾਵਨ ਦੇ ਹੋ, ਸਭ ਕੁਝ ਉਹਦੇ ਅੱਗੇ ਚੜਾਵਾ ਚੜ੍ਹ ਦੇ। ਇੱਕ ਬੂੰਦ ਪਰ ਤਨ ਮਨ ਦੇਵੋ ਜੇ ਮਦਦ ਦੇ ਕਲਾਲੀ। ਜੇ ਨਾਮ ਦੀ ਕੋਈ ਮੈਨੂੰ ਇੱਕ ਬੂੰਦ ਵੀ ਦਵੇ, ਮੈਂ ਸਭ ਕੁਝ ਜਿਹੜਾ ਮੇਰੇ ਕੋਲ ਹੈਗਾ ਉਹ ਮੈਂ ਅਰਪਣ ਕਰ ਸਕਦਾ, ਜੋ ਜਪ ਤਪ ਤੋਂ ਹੁਣ ਤੱਕ ਮੈਂ ਖੱਟਿਆ। ਹਾਂਜੀ,
ਠੀਕ ਹੈ ਜੀ। ਲੇਹੁ ਆਰਤੀ ਹੈ ਪੁਰਖ ਨਿਰੰਜਨ ਸਤਿਗੁਰ ਪੂਜੋ ਭਾਈ। ਆਹੀ ਆਰਤੀ ਹੈ ਵੀ ਸਤਿਗੁਰ ਦੀ ਪੂਜਾ ਕਰੋ ਆਪਣੇ ਦੀ।
ਆਤਮ ਸਮਰਪਣ ਕਰ ਦੋ ਸਤਿਗੁਰ ਦੇ ਅੱਗੇ, ਤਨ ਮਨ ਤਮ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ।
ਠਾਡਾ ਬ੍ਰਹਮਾ ਨਿਗਮ ਵਿਚਾਰ ਹੈ, ਅਲਖ ਨਾ ਲਖਿਆ ਜਾਈ। ਕਹੋ।
ਨਿਗਮਾਂ ਦੀ ਵਿਚਾਰ ਜਾਂ ਬ੍ਰਹਮਾ ਕਰਦਾ ਖੜਾ ਉਹਦੇ ਦੁਆਰੇ ਤੇ ਇਹੀ ਕਹਿੰਦਾ ਅਲੱਖ ਹੈ ਇਹ ਭਾਈ, ਇਹਦਾ ਦਰਸ਼ਨ ਨਹੀਂ ਹੋ ਸਕਦਾ, ਲਖਿਆ ਨਹੀਂ ਜਾ ਸਕਦਾ ਅੱਖਾਂ ਨੂੰ। ਲੇਕਿਨ ਮੂਰਤੀਆਂ ਇੱਥੇ ਫਿਰ ਬਣਾਈ ਬੈਠੇ ਨੇ। ਇੱਥੇ ਫਿਰ ਸੰਸਾਰ 'ਚ ਇਹੀ ਵਿਚਾਰ ਹੋ ਰਹੀ ਹੈ, ਮੂਰਤੀਆਂ ਦੀ ਦਰਸ਼ਨ ਕਰਾ ਰਹੇ ਨੇ ਅੱਖਾਂ ਨਾਲ। ਉਹ ਕਹਿੰਦਾ ਅਲੱਖ ਨਾ ਲਖਿਆ ਜਾਈ।
ਅੱਛਾ ਜੀ।
ਉਹਨੇ ਤਾਂ ਕਦੇ ਵੀ ਨਹੀਂ ਕਿਹਾ, ਬ੍ਰਹਮਾ ਨੇ ਤਾਂ ਕਦੇ ਵੀ ਨਹੀਂ ਕਿਹਾ ਵੀ ਅੱਖਾਂ ਨੂੰ ਦੇਖ ਸਕਦਾ।
ਠਾਡਾ ਬ੍ਰਹਮਾ ਕੌਣ ਹੈ ਜੀ?
ਬ੍ਰਹਮਾ ਖੜਾ ਠਾਡਾ ਖੜੇ ਨੂੰ ਕਹਿੰਦੇ ਨੇ। ਯੂਪੀ 'ਚ ਵਰਤੇ ਬੜਾ ਠਾੜਾ ਆਦਮੀ ਹੈ, ਲੰਬਾ ਜਿਹੜਾ ਜ਼ਿਆਦਾ ਉੱਚਾ ਹੋਵੇ ਉਹਨੂੰ ਠਾੜਾ ਕਹਿੰਦੇ ਨੇ। ਸਰੀਰ ਕਰਕੇ ਵੱਧ ਤੋਂ ਵੱਧ ਉੱਚਾ ਜਦ ਹੁੰਦਾ ਜਾਂ ਆਪਾਂ ਖੜੇ ਹੋਈਏ ਤਾਂ ਇਹਨੂੰ ਠਾੜਾ ਕਿਹਾ। ਠਾੜ ਪਿਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਉੱਥੇ ਦਸਮ ਪਾਤਸ਼ਾਹ ਨਹੀਂ ਵਰਤਿਆ।
ਠਾਡਾ ਬ੍ਰਹਮਾ ਨਿਗਮ ਵਿਚਾਰ ਹੈ। ਨਿਗਮ ਵਿਚਾਰੇ ਦਾ ਕੀ ਭਾਵ ਹੈ ਜੀ?
ਨਿਗਮ ਵੇਦ ਨੂੰ ਕਹਿੰਦੇ ਨੇ, ਵੇਦਾਂ ਦੀ ਵਿਚਾਰ ਕਰਦਾ।
ਅੱਛਾ ਜੀ। ਉਹ ਤਾਂ ਗਿਆਨ ਦੇਖ ਰਿਹਾ ਦੇ ਰਹੇ ਆ ਵੀ ਅਲੱਖ ਨਾ ਲਖਿਆ ਜਾਈ, ਤੇ ਅਸੀਂ ਫੇਰ ਮੂਰਤੀਆਂ ਬਣਾ ਲਈਆਂ ਹੈ ਜੀ।
ਹਾਂ, ਇਹ ਜਿਹੜੇ ਭਗਤ ਨੇ ਉਹ ਤਾਂ ਇਹ ਕਹਿ ਰਹੇ ਨੇ ਉਹਦੇ ਦੁਆਰੇ ਤੇ ਹੁਣ ਵੀ ਖੜੇ ਅਲੱਖ ਨਾ ਲਖਿਆ ਜਾਈ, ਉਹਦੇ ਫੇਰ ਦਰਸ਼ਨ ਕਰਾਈ ਜਾਂਦੇ। ਬ੍ਰਹਮਾ ਨੂੰ ਕਹਿਤਾ, Nanak ਨੂੰ ਕਹਿਤਾ ਵੀ ਇਹੀ ਪਰਮੇਸ਼ਰ ਹੈ। ਉਹ ਕੁਝ ਕਹਿ ਰਿਹਾ, ਅਸੀਂ ਕੁਝ ਪ੍ਰਚਾਰ ਕਰ ਰਹੇ ਹਾਂ। ਕਹਿ ਰਹੀ ਹੈ Gurbani, ਉਹ ਤੇ ਉਲਟ ਪ੍ਰਚਾਰ ਕਰ ਰਹੇ।
ਠੀਕ ਹੈ ਜੀ। ਤਤ ਤੇਲ ਨਾਮ ਕੀਆ ਬਾਤੀ, ਦੀਪਕ ਦੇਹ ਉਜਿਆਰਾ।
ਤੇਲ ਨੂੰ ਤੱਤ ਮੰਨ ਲਈਏ ਜੇ ਆਪਾਂ, ਜਿਹੜਾ ਪਾਇਆ ਹੁੰਦਾ ਦੀਵੇ 'ਚ ਪਾ ਲੈਂਦੇ ਆ, ਜਿਹੜਾ ਨਾਮ ਹੈ, ਜਿਹੜਾ ਉਹਦਾ ਗਿਆਨ ਹੈ, ਉਹ ਬਾਤੀ ਹੈ ਜਾਂ ਜੋਤ ਦੇਣੀ ਹੈ। ਗਿਆਨ ਤਾਂ ਜੋਤ ਹੈ ਨਾ, ਬੱਤੀ ਬਿਨਾਂ ਗਾਂ ਤੇਲ ਨਹੀਂ ਜਲਦਾ ਸਰੋਂ ਦਾ ਜਿਹੜਾ ਹੁੰਦਾ। ਬਾਤੀ ਦਾ ਮਤਲਬ ਬਾਲ, ਗੱਲ। ਜਿਹੜਾ ਗਿਆਨ ਤੱਤ ਗਿਆਨ ਹੈ ਉਹ ਤਾਂ ਹੈ ਹਿਰਦੇ ਵਿੱਚ, ਉਹ ਤਾਂ ਨਹੀਂ ਦਿਖਾਇਆ ਜਾ ਸਕਦਾ, ਦਿੱਤਾ ਨਹੀਂ ਜਾ ਸਕਦਾ। ਜਿੰਨਾ ਚਿਰ ਬਾਤੀ ਦਾ ਬਾਤੀ ਨਾ ਹੋਵੇ, ਜਿੰਨਾ ਚਿਰ ਗੱਲਬਾਤ ਨਾ ਹੋਵੇ, ਗੱਲਬਾਤ ਬਿਨਾਂ, ਬੋਲੇ ਬਿਨਾਂ ਗਿਆਨ ਨਹੀਂ ਦਿੱਤਾ ਜਾ ਸਕਦਾ, ਗਿਆਨ ਦਾ ਚਾਨਣ ਨਹੀਂ ਕੀਤਾ ਜਾ ਸਕਦਾ। ਜਿਵੇਂ ਤੇਲ ਬੱਤੀ ਬਿਨਾਂ ਨਹੀਂ ਚਾਨਣ ਕੀਤਾ ਜਾ ਸਕਦਾ।
ਦੀਪਕ ਹੈਗਾ ਸਰੀਰ ਮਿੱਟੀ ਦਾ, ਦੀਪਕ ਵੀ ਚਾਹੀਦਾ, ਸਰੀਰ ਵੀ ਚਾਹੀਦਾ, ਤਤ ਗਿਆਨ ਵੀ ਚਾਹੀਦਾ ਅੰਦਰ, ਤੇ ਉਹ ਬੋਲਣ ਵਾਲਾ ਵੀ ਚਾਹੀਦਾ, ਤਾਂ ਕਿਤੇ ਜਾ ਕੇ ਚਾਨਣ ਹੋਊਗਾ, ਦੂਏ ਨੂੰ ਦੇ ਅੰਦਰ ਚਾਨਣ ਕੀਤਾ ਜਾ ਸਕਦਾ, ਤਾਂ ਸੰਸਾਰ ਦੇ ਅੰਦਰ ਚਾਨਣ ਵਧਾਇਆ ਜਾ ਸਕਦਾ।
ਅੱਛਾ
ਗਿਆਨਵਾਨ ਕੋਈ ਕਿੱਡਾ ਹੀ ਹੋਵੇ, ਕੋਈ ਟੀਚਰ ਕਿੱਡਾ ਹੀ ਗਿਆਨਵਾਨ ਹੋਵੇ, ਜਿੰਨਾ ਚਿਰ ਉਹ ਬੋਲਦਾ ਨਹੀਂ ਦੂਏ ਨੂੰ ਗਿਆਨ ਨਹੀਂ ਦੇ ਸਕਦਾ, ਦਿੱਤਾ ਜਾ ਸਕਦਾ। ਉਹ ਚਾਨਣ ਦੂਏ ਦੇ ਅੰਦਰ ਨਹੀਂ ਪ੍ਰਵੇਸ਼ ਕੀਤਾ ਜਾ ਸਕਦਾ ਬਾਤੀ ਤੇ ਬਿਨਾਂ, ਬੋਲਣ ਗੱਲਬਾਤ ਤੇ ਬਿਨਾਂ।
ਅੱਛਾ, ਪਰ ਆਮ ਜਿਹੜੇ ਬਾਤੀ ਦੇ ਅਰਥ ਹੈ ਉਹ ਵੱਟੀ ਉਹ ਕਰਨਗੇ ਜਿਹੜੀ ਉਹ ਆਪਾਂ ਵੱਟ ਕੇ ਪਾਉਂਦੇ ਹਾਂ ਨਾ ਜੀ।
ਉਹ ਦੀਵੇ ਦੀ ਗੱਲ ਹੈ, ਪ੍ਰਮਾਣ ਦੋਏ ਨੇ ਨਾ। ਸੰਸਾਰੀ ਪ੍ਰਮਾਣ ਇਹ ਹੈ, ਉਹ ਅੱਖਾਂ ਨੂੰ ਦੇਖਣ ਵਾਲਾ ਜਿਹੜਾ ਨਹੀਂ, ਜਿਹੜਾ ਗਿਆਨ ਦਾ ਚਾਨਣ ਹੈ ਉਹ ਬੋਲੇ ਬਿਨਾਂ ਨਹੀਂ ਹੋ ਸਕਦਾ। ਕਹਿਣ ਦਾ ਮਤਲਬ ਇਹ ਹੈ।
ਅੱਛਾ, ਇਹ ਬੁੱਝਣ ਵਾਲੀ ਗੱਲ ਸੀ।
ਹਾਂ, ਇਹ ਬੁੱਝਣ ਵਾਲੀ ਗੱਲ।
ਜੋਤ ਲਾਏ ਜਗਦੀਸ਼ ਜਗਾਇਆ ਬੂਝੈ ਬੂਝਣ ਹਾਰਾ।
ਜੋਤ ਲਾਏ ਜਗਦੀਸ਼ ਜਗਾਇਆ, ਇਹ ਜਗਾਇਆ ਹੈ ਜਗਦੀਸ਼ ਨੇ। ਜਾਗਦਾ ਕਦ ਹੈ? ਜਦ ਜੋਤ ਲੱਗ ਜਾਂਦੀ ਹੈ ਇਹਨੂੰ, ਜਦ ਉਹ ਚਾਨਣ ਮਿਲ ਜਾਂਦਾ ਹੈ, ਜਦ ਗਿਆਨ ਦੀ ਜੋਤ ਉਹਨੂੰ ਸਮਝ ਆਉਂਦੀ ਹੈ, ਜਦ ਅੰਦਰ ਚਾਨਣ ਹੁੰਦਾ ਉਹਦੇ, ਫਿਰ ਜਾਗਦਾ ਮਨ। ਜਾਗ ਲੈ ਉਹਦੇ ਮਨਾ ਜਾਗ। ਜਗਦੀਸ਼ ਜਗਾਇਆ, ਅੰਦਰ ਜਿਹੜਾ ਜਗਦੀ ਜਗਤ ਦਾ ਈਸ਼ ਬੈਠਾ ਹੈ ਇਹਦਾ ਮੂਲ, ਉਹਨੂੰ ਸਮਝ ਆਉਂਦੀ ਹੈ ਬੁੱਧੀ ਔਰ ਉਹ ਮਿਲ ਕੇ ਜਦ Gurbani ਸੁਣਦੇ ਨੇ ਫਿਰ ਮਨ ਜਾਗਦਾ। ਜਦ ਮਨ ਨੂੰ ਛੱਡ ਕੇ, ਸੰਸਾਰ ਨੂੰ ਛੱਡ ਕੇ ਬੁੱਧੀ ਜਗਦੀਸ਼ ਨਾਲ ਜੁੜ ਕੇ ਵਿਚਾਰ ਕਰਦੀ ਹੈ ਸ਼ਬਦ ਦਾ, Gurbani ਦਾ, ਫੇਰ ਉਹ ਜੋ ਜਗਦੀ ਅੰਦਰ ਫੇਰ ਜਾਗਦਾ। ਉਹ ਜੋਤ ਲਾਏ ਜਗਦੀਸ਼ ਜਗਾਇਆ, ਫਿਰ ਮਨ ਜਾਗਦਾ। ਉਹ ਵੀ ਇਹ ਤਾਂ ਗੱਲ ਹੋ ਰਹੀ ਸੀ, ਇਹ ਤਾਂ Gurbani ਤਾਂ ਹੋਰੇ ਕੁਝ ਕਹਿੰਦੀ, ਅਸੀਂ ਤਾਂ ਹੋਰੇ ਕੁਝ ਮੰਨੀ ਬੈਠੇ ਹਾਂ। ਬੁੱਝੇ ਬੁੱਝਣ ਹਾਰਾ, ਇਹ ਮੈਂ ਕੀ ਕਹਿਤਾ? Kabir ਕਹਿੰਦਾ ਕਿਵੇਂ ਜਗਾਇਆ, ਕੌਣ ਜਗਦੀਸ਼ ਹੈ, ਕਿਹੜੀ ਜੋਤ ਲੱਗੀ, ਕੀ ਹੋਇਆ, ਇਹ ਕੋਈ ਬੁੱਝਣ ਵਾਲਾ ਬੁੱਝੂਗਾ ਇਹ ਪੰਕਤੀ ਨੂੰ ਮੈਂ ਕੀ ਕਹਿ ਗਿਆ ਇੱਥੇ। ਇਹ ਬਹੁਤ ਬੜੀ ਬੁਝਾਰਤ ਹੈ ਜੋ ਮੈਂ ਕਹਿਤੀ ਇੱਥੇ, ਬੁੱਝੇ ਬੁੱਝਣ ਹਾਰਾ।
ਹਾਂਜੀ, ਉਹ ਜੋਤ ਨੂੰ ਤਾਂ ਅਜੇ ਤੱਕ ਵੀ ਅਸੀਂ ਉਹ ਜਿਹੜੀ ਕਾਰਬਨ ਦੇਣ ਵਾਲੀ ਲਾਈਟ ਹੈ ਉਹੀ ਸਮਝਦੇ ਹਾਂ।
ਹਾਂ, ਉਹ ਵੀ ਸਮਝ ਜਾਂਦੇ ਉਹਨੂੰ।
ਉਹਦਾ ਕਹਿੰਦੇ ਜੀ ਜੋਤ ਲਗਾਉਣੀ ਚਾਹੀਦੀ ਦੇਸੀ ਘਿਓ ਦੀ।
ਚਲੋ ਉਹ ਤਾਂ ਖੈਰ ਪਰਿਆਵਰਨ ਵਾਸਤੇ ਹੈਗੀ ਹੈ ਦੇਸੀ ਘਿਓ, ਉਹ ਬਾਹਰਲੀ ਗੱਲ ਹੈ। ਨਾਮ ਦਾ ਦੀਵਾ ਜਿਹੜਾ ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਹਨੇ ਚਾਨਣ ਨੂੰ ਸੋਖੀ ਹੈ, ਚੂਕਾ ਜਮ ਸੋ ਮੇਲ। ਇਹ ਵੀ ਤਾਂ ਇੱਕ ਦੀਵਾ ਹੈਗਾ। Kabir ਇਸ ਦੀਵੇ ਦੀ ਗੱਲ ਕਰ ਰਿਹਾ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਦੁੱਖ ਜਲਦੇ ਨੇ ਉਹਦੇ ਵਿੱਚ, ਉਹਨ ਚਾਨਣ ਉਹਨੂੰ ਸੌਖੀ ਹੈ, ਦੁੱਖ ਖਤਮ ਹੋਈ ਜਾਂਦੇ ਨੇ, ਚਾਨਣ ਹੋਈ ਜਾਂਦਾ। ਜਿਉਂ ਜਿਉਂ ਚਾਨਣ ਹੁੰਦਾ ਦੁੱਖ ਖਤਮ ਜੜੀ ਜਾਂਦੇ ਨੇ।
ਪੰਚੇ ਸ਼ਬਦ ਅਨਾਹਦ ਬਾਜੇ ਸੰਗੇ ਸਾਰੰਗ ਪਾਣੀ, Kabir ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਬਾਨੀ।
ਪੰਚੇ ਸ਼ਬਦ ਆਦ ਵਾਜੇ, ਜਿਹੜੇ ਪੰਜੇ ਗਿਆਨ ਇੰਦਰੀਆਂ ਨੇ, ਇਹਨਾਂ ਇਹਨਾਂ ਦਾ ਗਿਆਨ ਇਕੱਠਾ ਹੋ ਗਿਆ।
ਪੰਜੇ ਗਿਆਨ ਇੰਦਰੀਆਂ ਦਾ ਸੁਨੇਹਾ ਜਿਹੜਾ ਸੀ ਨਾ, ਪੰਜੇ ਗਿਆਨ ਇੰਦਰੀਆਂ ਜੋ ਜੋ ਗਿਆਨ ਸ਼ਬਦ ਆਇਆ, ਉਪਦੇਸ਼ ਆਇਆ, ਸ਼ਬਦ ਉਪਦੇਸ਼ ਹੁੰਦਾ ਹੈ। ਪੰਜੇ ਗਿਆਨ ਇੰਦਰੇ ਕੋਈ ਨਾ ਕੋਈ ਉਪਦੇਸ਼ ਦਿੰਦੇ ਰਹੇ, ਪੰਜੇ ਇੰਦਰੀਆਂ ਦੀ ਮਦਦ ਲਈ ਗਿਆਨ ਇੰਦਰੀਆਂ ਦੀ। ਜਿਹੜਾ ਇਕੱਠਾ ਇੱਕ ਸ਼ਬਦ ਹੁਣ ਸਮਝ ਆਈ ਹੈ, ਉਹ ਅਨਾਹਦ ਸ਼ਬਦ ਹੈ। ਉਹ ਅਨਾਹਦ ਸ਼ਬਦ ਹੈ ਜਿਸ 'ਚ ਸਪਰਸ਼ ਵੀ ਹੈ, ਦਰਸ਼ਨ ਪਰਸੀਏ ਗੁਰੂ ਕੇ, ਉਹਦੇ 'ਚ ਦਰਸ਼ਨ ਵੀ ਹੈ, ਉਹਦੇ 'ਚ ਅੱਖਾਂ ਨਾਲ ਦੇਖਣ ਦਾ ਵੀ ਮਸਲਾ ਹੈ, Gurbani ਪੜ੍ਹੀ ਅੱਖਾਂ ਨਾਲ, ਵਿਚਾਰਨ ਦਾ ਵੀ ਮਸਲਾ ਹੈ, ਬੋਲਣ ਦਾ ਵੀ ਮਸਲਾ ਤੇ ਸੁਣਨ ਦਾ ਵੀ ਮਸਲਾ। ਕੰਨਾਂ ਨਾਲ, ਕੰਨਾਂ ਬਿਨਾਂ ਸੁਣਿਆ ਨਹੀਂ ਸੀ ਜਾ ਸਕਦਾ, ਜੀਭਾਂ ਬਿਨਾਂ ਬੋਲਿਆ ਨਹੀਂ ਸੀ ਜਾ ਸਕਦਾ। ਜੇ ਬੋਲਾਂਗੇ ਨਹੀਂ, ਪੁੱਛਾਂਗੇ ਨਹੀਂ, ਸਵਾਲ ਨਹੀਂ ਕਰਾਂਗੇ ਤੇ ਦੂਆ ਸ਼ੰਕਾ ਨਿਵਰਤ ਕਿਵੇਂ ਹੋਊਗੀ? ਇਹ ਸਾਰੇ ਪੰਜੇ ਸ਼ਬਦ ਗਿਆਨ ਇੰਦਰੀਆਂ ਦੀ ਮਦਦ ਨਾਲ ਜਿਹੜਾ ਉਹ ਤਾਂ ਉੱਥੇ ਤੱਕ ਪਹੁੰਚਾਂਗੇ, ਅਨਾਹਦ ਸ਼ਬਦ ਤੱਕ। ਤਾਂ ਅਨਾਹਦ ਸ਼ਬਦ ਵੱਜਦਾ ਜਾ ਕੇ।
ਅੱਛਾ, ਪੰਜੇ ਗਿਆਨ ਇੰਦਰੀਆਂ ਦੀ ਮਦਦ ਲੈਣੀ ਪਊਗੀ। ਹਾਂਜੀ,
ਬਿਲਕੁਲ ਪੰਜਾਂ ਦੀ ਮਦਦ ਤੇ ਬਿਨਾਂ ਉਹ ਸ਼ਬਦ ਤੱਕ ਨਹੀਂ ਪਹੁੰਚਿਆ ਜਾ ਸਕਦਾ।
ਤਾਂ ਹੀ ਇਹ ਸਰੀਰ ਬਖਸ਼ਿਆ ਸੀ।
ਤਾਂ ਸਰੀਰ
ਪੰਚੇ ਸ਼ਬਦ ਅਨਾਹਦ ਬਾਜੇ ਸੰਗੇ ਸਾਰੰਗ ਪਾਣੀ।
ਜਿਹੜੇ ਪੰਜ ਗਿਆਨ ਇੰਦਰੀ ਨੇ, ਪੰਜ ਪ੍ਰਕਾਰ ਦਾ ਉਪਦੇਸ਼ ਵੀ ਹੈ, ਉਹ ਪੰਜ ਪ੍ਰਕਾਰ ਦਾ ਹੀ ਸ਼ਬਦ ਦਾ ਇੱਥੇ ਅਰਥ ਉਪਦੇਸ਼ ਹੈ। ਕੁਝ ਸੁਣ ਕੇ, ਕੁਝ ਦੇਖ ਕੇ, ਕੁਝ ਸਪਰਸ਼ ਨਾਲ, ਸਾਰੇ ਪੱਖਾਂ ਤੋਂ ਆ ਕੇ ਰਿਜ਼ਲਟ ਤਾਂ ਕਦੇ ਸ਼ਬਦ ਨਾਲ ਤੱਕ ਪਹੁੰਚਿਆ ਜਾ ਸਕਦਾ। ਜਿਹਦੇ ਕੰਨ ਨਹੀਂ, ਜਿਹੜਾ ਬੋਲਾ ਜਾਮਣੂ ਆ, ਉਹ ਨਹੀਂ ਗਿਆਨ ਉਹਨੂੰ ਹੋ ਸਕਦਾ। ਜੇ ਕੋਈ ਜਾਮਣੂ ਆ ਨਾ, ਉਹਨੂੰ ਗਿਆਨ ਨਹੀਂ ਹੋ ਸਕਦਾ, ਕਿ ਉਹਨੂੰ ਰੰਗ ਦਾ ਨਹੀਂ ਗਿਆਨ ਹੋਣਾ। ਰੰਗ ਦੀ ਗੱਲ ਹੈ ਵਿੱਚ ਜ਼ਿਕਰ ਹੈ, ਰੰਗ ਉਹਨੇ ਦੇਖੀ ਨਹੀਂ, ਉਹਨੂੰ ਭਾਸ਼ਾ ਦਾ ਗਿਆਨ ਨਹੀਂ ਹੋ ਸਕਦਾ।
ਸੰਗੇ ਸਾਰੰਗ ਪਾਣੀ।
ਪਾਣੀ ਔਰ ਸਾਰੰਗ, ਬਬੀਹਾਰ ਪਾਣੀ ਇਕੱਠੇ ਹੋ ਗਏ,
ਅੱਛਾ, ਮਨ ਔਰ ਚਿੱਤ ਦੀ ਗੱਲ ਹੈ ਜੀ।
ਮਹਾਰਾਜ ਤੇ ਇੱਕ ਹੋ ਗਏ। ਸਾਰੰਗ ਜਿਹੜਾ ਹੈਗਾ ਔਰ ਪਾਣੀ ਇਕੱਠੇ ਹੋ ਗਏ, ਬਾਰਿਸ਼ ਹੋਣ ਲੱਗੀ। ਅੰਮ੍ਰਿਤ ਦਾ ਸਦੀ ਵਰਸਦਾ ਬੁੱਝੇ ਬੁੱਝਣ ਹਾਰ।
ਠੀਕ ਹੈ ਜੀ। Kabir ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਬਾਣੀ।
ਇਸ ਅਵਸਥਾ ਵਿੱਚ ਜਾ ਕੇ ਜਾਂ ਸੰਗੇ ਸਾਰੰਗ ਪਾਣੀ ਹੋ ਗਿਆ, ਸ਼ਬਦ ਗੁਰੂ ਦੇ ਨਾਲ ਮਿਲ ਗਿਆ, ਫਿਰ ਤੇਰੀ ਆਰਤੀ ਹੋਈ ਹੈ। ਇਹ ਨਿਰੰਕਾਰ ਨਿਰਵਾਣੀ, ਫਿਰ ਤੇਰੀ ਆ ਗੱਲ ਮੈਂ ਕਹੀ ਹੈ। ਉਹ ਤੋਂ ਪਹਿਲਾਂ ਆਰਤੀ ਨਹੀਂ ਹੋ ਸਕਦੀ।
ਅੱਛਾ,
ਆ ਆਰਤੀ ਦਾ ਭੇਦ ਫਿਰ ਦੱਸਿਆ, ਆਰਤੀ ਹੁੰਦੀ ਕੀ ਹੈ। ਆਰਤੀ ਦੀਵਾ ਜਲ ਕੇ ਧੂਪ ਜਲ ਕੇ ਨਹੀਂ ਹੁੰਦੀ। ਜੇ ਆ ਜਾਵੇ ਆਪਣੇ ਘਰ ਰੰਗ ਚੜ ਜਾਵੇ ਨਾਮ ਦਾ, ਉਹ ਆਰਤੀ ਹੈ। ਆ ਰੱਤੀ ਆ ਗਈ ਜਿਹੜੀ, ਉਹਨੂੰ ਰੰਗ ਚੜ ਗਿਆ। ਜਿਹੜੀ ਆਪਣੇ ਮੂਲ ਨਾਲ ਜੁੜ ਗਈ, ਉਹਨੂੰ ਰੰਗ ਚੜ ਗਿਆ। ਉਹਦੇ ਤੇ ਕਿਰਪਾ ਦ੍ਰਿਸ਼ਟੀ ਹੋ ਗਈ, ਦ੍ਰਿਸ਼ਟੀ ਦਾ ਰੰਗ ਚੜਨਾ। ਜਿੰਨਾ ਚਿਰ ਇਹ ਤਨ ਮਾਇਆ ਪਾਇਆ ਪਿਆਰੇ, ਓਨਾ ਚਿਰ ਨਹੀਂ ਰੰਗ ਚੜਦਾ। ਓਨਾ ਚਿਰ ਤਾਂ ਲੋਭ ਦਾ ਰੰਗ ਹੈ, ਲੀਤੜਾ ਲੱਭ ਰੰਗਾਏ, ਪਹਿਲਾਂ ਉਹ ਲਾਹੁਣਾ ਪਊਗਾ।
ਨਿਰੰਕਾਰ ਨਿਰਬਾਣੀ।
ਇੱਕ ਜਿਹੜਾ ਹੈ ਨਿਰੰਕਾਰ ਹੈ, ਸੱਚਖੰਡ ਵਸੈ ਨਿਰੰਕਾਰ।
ਸੱਚਖੰਡ ਵਸੈ ਨਿਰੰਕਾਰ, ਨਿਰੰਕਾਰ ਸੱਚਖੰਡ ਵਸਦਾ। ਉੱਥੇ ਜਾ ਕੇ ਆਰਤੀ ਹੁੰਦੀ ਹੈ, ਉਹ ਬਾਹਰ ਨਹੀਂ ਆਰਤੀ ਹੋ ਸਕਦੀ। ਸੰਸਾਰ ਹਿਰਦੇ 'ਚ ਬੈਠ ਕੇ ਆਰਤੀ ਹੋ ਸਕਦੀ ਹੈ, ਜਿੱਥੇ ਸੱਚੋ ਸੱਚ ਹੈ ਹਿਰਦੇ 'ਚ, ਹਿਰਦਾ ਸਚਿਆਰਾ ਜੇ ਉੱਥੇ ਆਰਤੀ ਹੋ ਸਕਦੀ ਹੈ। ਜੇ ਹਿਰਦੇ ਵਿੱਚ ਕਪਟ ਹੈ, ਆਰਤੀ ਨਹੀਂ ਹੋ ਸਕਦੀ। ਦਿਲ ਮੈਂ ਕਪਟ ਨਵਾਜ ਗੁਜ਼ਾਰੇ, ਕਿਆ ਹਜ ਕਾਬੇ ਜਾਈ। ਇਹ ਆਰਤੀ ਪ੍ਰਵਾਨ ਹੀ ਨਹੀਂ ਹੋ।
ਅੱਛਾ
ਬਾਣੀ ਤੋਂ ਬੋਲਣ ਤੋਂ ਉੱਪਰ ਆਰਤੀ ਹੈ, ਤੇ ਬੋਲਣ ਵਾਲੀ ਆਰਤੀ ਹੈ ਹੀ ਨਹੀਂ,
ਅੱਛਾ, ਜਿਹੜੀ ਬੋਲ ਕੇ ਕਰਦੇ ਆ ਉਹ ਤੋਂ ਉੱਪਰ।
ਉਹ ਆਰਤੀ ਨਹੀਂ ਹੈ।
ਠੀਕ ਹੈ ਜੀ, ਇੱਥੇ ਸ਼ਬਦ ਦੀ ਸਮਾਪਤੀ ਹੈ ਜੀ।